ਹਾਂਜੀ, ਬਹੁਤ ਵੱਡੀ ਆਫਰ ਲੱਗ ਗਈ ਜੀ। ਬਹੁਤ ਸੋਹਣੇ ਬ੍ਰਾਂਡ ਸੂਟ ਆਏ ਨੇ। ਰਾਮਟੈਕਸ ਬ੍ਰਾਂਡ ਦਾ ਸੂਟ ਆਇਆ ਜੀ, ਤੇਰਾਂ ਸੌ ਪੰਜਾਹ ਰੁਪਏ ਆਰਟੀਕਲ ਅੱਠ ਸੌ ਪੰਜਾਹ ਰੁਪਏ ਦੇ ਵਿੱਚ ਕਰਤਾ। ਮੈਚਿੰਗ ਸੂਟ ਆਊਗਾ ਡਿਜੀਟਲ ਪ੍ਰਿੰਟ ਦਾ ਜੀ, ਰਾਮਟੈਕਸ ਬ੍ਰਾਂਡ ਅੱਠ ਸੌ ਪੰਜਾਹ ਰੁਪਏ ਦਾ ਕਰਤਾ। ਬਹੁਤ ਵੱਡੀ ਆਫਰ ਲੱਗ ਗਈ ਸਾਰੇ ਬ੍ਰਾਂਡ ਸੂਟਾਂ ਦੇ ਉੱਪਰ। ਟੋਟਲੀ ਬ੍ਰਾਂਡ ਸੂਟਾਂ ਦੀ ਭਾਰੀ ਸੇਲ ਲੱਗ ਗਈ ਜੀ। ਅੱਠ ਸੌ ਪੰਜਾਹ ਰੁਪਏ ਦਾ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ, ਡਿਜੀਟਲ ਪ੍ਰਿੰਟ ਹੈ, ਬਹੁਤ ਸੋਹਣਾ ਸੂਟ ਆਊਗਾ। ਮੈਚਿੰਗ ਦੇ ਵਿੱਚ ਸੂਟ ਹੈ ਜੀ, ਰਾਮਟੈਕਸ ਬ੍ਰਾਂਡ ਦਾ ਸੁਪੀਰੀਅਰ ਕਾਟਨ ਹੈ ਜੀ, ਸਿਰਫ ਅੱਠ ਸੌ ਪੰਜਾਹ ਰੁਪਏ ਦਾ। ਚਾਰ ਕਲਰ ਨੇ, ਪ੍ਰਾਈਸ ਅੱਠ ਸੌ ਪੰਜਾਹ ਓਨਲੀ। ਮੈਚਿੰਗ ਸੂਟ ਆਊਗਾ, ਡਿਜੀਟਲ ਪ੍ਰਿੰਟ ਹੈ ਜੀ, ਕੁਆਲਿਟੀ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ। ਚਾਰ ਕਲਰ ਆਣਗੇ ਜੀ, ਕੁਆਲਿਟੀ ਵਾਈਜ਼ ਟੌਪ ਕਲਾਸ ਹੈ ਜੀ। ਤੇਰਾਂ ਸੌ ਪੰਜਾਹ ਵਾਲਾ ਆਰਟੀਕਲ ਸਿਰਫ ਅੱਠ ਸੌ ਪੰਜਾਹ ਰੁਪਏ ਦਾ। ਪ੍ਰਿੰਟਿੰਗ ਦੇਖੋ ਜੀ ਕਿੰਨੀ ਸ਼ਾਨਦਾਰ ਹੈ। ਡਿਜੀਟਲ ਦੇ ਵਿੱਚ ਪ੍ਰਿੰਟ ਆਊਗਾ ਜੀ। ਪ੍ਰਿੰਟ ਦੇਖੋ ਜੀ ਕਿੰਨਾ ਸ਼ਾਨਦਾਰ ਹੋਇਆ। ਡਿਜੀਟਲ ਦੇ ਵਿੱਚ ਪ੍ਰਿੰਟ ਆਊਗਾ, ਫਲੋਰਲ ਦਾ ਪ੍ਰਿੰਟ ਆਊਗਾ ਜੀ, ਬਹੁਤ ਸੋਹਣਾ। ਚਾਰ ਕਲਰ ਨੇ, ਫਲੋਰਲ ਪ੍ਰਿੰਟ ਦਾ ਸੂਟ ਆਊਗਾ ਜੀ, ਅੱਠ ਸੌ ਪੰਜਾਹ ਰੁਪਏ ਦਾ ਕਰਤਾ। ਬਹੁਤ ਵੱਡੀ ਆਫਰ ਲੱਗੀ ਜੀ। ਤੇਰਾਂ ਸੌ ਪੰਜਾਹ ਵਾਲਾ ਆਰਟੀਕਲ ਹੈ ਜੀ, ਰਾਮਟੈਕਸ ਬ੍ਰਾਂਡ ਦਾ। ਪ੍ਰਿੰਟਿੰਗ ਦੇਖੋ ਜੀ ਕਿੰਨੀ ਸ਼ਾਨਦਾਰ ਹੈ। ਸਿਰਫ ਅੱਠ ਸੌ ਪੰਜਾਹ ਰੁਪਏ ਦਾ ਰੇਂਜ ਦੇ ਵਿੱਚ ਕਰਤਾ। ਚਾਰ ਕਲਰ ਨੇ, ਚਾਰ ਕਲਰ ਨੇ। ਤੇਰਾਂ ਸੌ ਪੰਜਾਹ ਵਾਲਾ ਅੱਠ ਸੌ ਪੰਜਾਹ ਰੁਪਏ ਰੇਂਜ ਵਿੱਚ ਕਰਤਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। ਬਹੁਤ ਵੱਡੀ ਆਫਰ ਲੱਗੀ ਜੀ। ਤੇਰਾਂ ਸੌ ਪੰਜਾਹ ਦਾ ਸੂਟ ਹੈ। ਆਨਲਾਈਨ ਪੇਮੈਂਟ ਦੇ ਸ਼ਿਪਿੰਗ ਸੱਠ ਰੁਪਏ ਜੀ। ਆਨਲਾਈਨ ਪੇਮੈਂਟ ਦੇ ਸ਼ਿਪਿੰਗ ਸੱਠ ਰੁਪਏ ਜੀ। ਬਹੁਤ ਵੱਡੀ ਧਮਾਕਾ ਆਫਰ ਲੱਗੀ। ਅੱਠ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਚਾਰ ਕਲਰ ਨੇ। ਤੇਰਾਂ ਸੌ ਪੰਜਾਹ ਦਾ, ਅੱਠ ਸੌ ਪੰਜਾਹ ਦਾ। ਇੱਕ ਵਾਰ ਫੇਰ ਕਲਰ ਦੇਖ ਲਓ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਅੱਠ ਸੌ ਪੰਜਾਹ ਰੁਪਏ ਦਾ ਬਹੁਤ ਵੱਡਾ ਸੂਟ ਆ ਗਿਆ ਜੀ। ਬਹੁਤ ਵੱਡੀ ਆਫਰ ਲੱਗੀ। ਅੱਠ ਸੌ ਪੰਜਾਹ ਰੁਪਏ ਦੇ ਵਿੱਚ ਕਰਤਾ ਜੀ। ਤੇਰਾਂ ਸੌ ਪੰਜਾਹ ਵਾਲਾ ਸੂਟ ਹੈ ਜੀ। ਆਨਲਾਈਨ ਪੇਮੈਂਟ ਦੀ ਸ਼ਿਪਿੰਗ ਸੱਠ ਰੁਪਏ।